ਪੰਜਾਬ ਦੇ ਵਿੱਚ ਤਿੰਨ ਦਿਨ ਦੇ ਲਈ PRTC punjab roadways ਦੀਆਂ ਬੱਸਾਂ ਦੀਆਂ ਸੇਵਾਵਾਂ ਠੱਪ ਕਰ ਦਿੱਤੀਆਂ ਗਈਆਂ ਨੇ।
ਦਿੱਤਾ ਗਿਆ ਸੀਗਾ। ਉਹਦੇ ਸੰਬੰਧ ਵਿੱਚ ਅੱਜ ਸੱਤ ਮਹੀਨੇ ਬੀਤ ਚੁੱਕੇ ਨੇ, ਪਰ ਸਾਡੀ ਕੋਈ ਵੀ ਜਿਹੜੀ ਪਾਲਿਸੀ ਹੈ ਉਹ ਕੋਈ ਬਣ ਕੇ ਸਾਹਮਣੇ ਨਹੀਂ ਆਈ ਅਤੇ ਨਾ ਹੀ ਸਾਡਾ ਕੋਈ ਠੋਸ ਹੱਲ ਕੱਢਿਆ ਗਿਆ। ਇਸ ਕਰਕੇ ਸਾਨੂੰ ਛੇ, ਸੱਤ, ਅੱਠ ਤਰੀਕ ਦੀ ਮਜਬੂਰਨ ਹੜਤਾਲ ਕਰਨੀ ਪੈ ਰਹੀ ਹੈ।
ਜੀ, ਇਹ ਹੜਤਾਲ ਪੂਰੇ ਪੰਜਾਬ ਦੇ ਵਿੱਚ ਰਹੇਗੀ, ਉਸ ਤੋਂ ਇਲਾਵਾ ਕਿੱਥੇ-ਕਿੱਥੇ ਜਿਹੜੀ ਇਹ ਹੜਤਾਲ ਰਹਿਣ ਵਾਲੀ ਹੈ? ਜੀ, ਉਸ ਦੇ ਨਾਲ ਹੀ ਤੁਹਾਡੀ ਕੋਈ ਟਰਾਂਸਪੋਰਟ ਮੰਤਰੀ ਦੇ ਨਾਲ ਮੀਟਿੰਗ ਹੋਈ ਹੈ ਇਸ ਨੂੰ ਲੈ ਕੇ?
ਸਾਡੀਆਂ ਹੁਣ ਤੱਕ ਦੋ ਤਿੰਨ ਮੀਟਿੰਗਾਂ ਹੋ ਚੁੱਕੀਆਂ, ਜਿਹਦੇ ਵਿੱਚ ਕੋਈ ਵੀ ਠੋਸ ਹੱਲ ਨਹੀਂ ਕੱਢਿਆ ਜਾਂਦਾ। ਆਈ ਵਾਰ ਸਾਨੂੰ ਕੋਈ ਨਾ ਕੋਈ ਲਾਰਾ ਲਾ ਕੇ ਤੋਰ ਦਿੱਤਾ ਜਾਂਦਾ, ਮਹੀਨੇ ਪੰਦਰਾਂ ਦਿਨਾਂ ਦਾ ਟਾਈਮ ਦੇ ਕੇ ਫਿਰ ਤਿੰਨ ਮਹੀਨੇ ਲੰਘ ਜਾਂਦੇ ਆ, ਤਾਂ ਉਹਦੇ ਕਰਕੇ ਕੋਈ ਵੀ ਹੱਲ ਨਹੀਂ ਕੱਢਿਆ ਜਾ ਰਿਹਾ। ਬਾਹਰ ਦੇ ਡਿਪੂ ਨੇ ਚੰਡੀਗੜ੍ਹ ਪਹੁੰਚਣੇ ਸ਼ੁਰੂ ਹੋ ਜਾਣਗੇ। ਪਰਸੋਂ ਨੂੰ ਅਸੀਂ ਸੱਤ ਤਰੀਕ ਨੂੰ ਸੁਬਾਹ ਗਿਆਰਾਂ ਬਾਰਾਂ ਵਜੇ ਦੇ ਕਰੀਬ ਟਰਮ ਚੀਫ ਮਿਨਿਸਟਰ ਦੀ ਕੋਠੀ ਵੱਲ ਨੂੰ ਚੰਡੀਗੜ੍ਹ ਨੂੰ ਚਾਲੇ ਪਾਵਾਂਗੇ ਅਤੇ ਸੀ ਐਮ ਸਾਹਿਬ ਦੀ ਕੋਠੀ ਦਾ ਘਿਰਾਓ ਕਰਾਂਗੇ।
ਪੰਜਾਬ ਦੇ ਵਿੱਚ ਤਿੰਨ ਦਿਨ ਦੇ ਲਈ PRTC punjab roadways ਦੀਆਂ ਬੱਸਾਂ ਦੀਆਂ ਸੇਵਾਵਾਂ ਠੱਪ ਕਰ ਦਿੱਤੀਆਂ ਗਈਆਂ ਨੇ। ਕੀ ਕੁਝ ਮੰਗਾਂ ਨੇ, ਕੀ ਪੂਰੀ ਸੇਵਾਵਾਂ ਜਿਹੜੀਆਂ ਠੱਪ ਕੀਤੀਆਂ ਗਈਆਂ, ਕਿਹੜੇ ਕਿਹੜੇ ਏਰੀਏ ਦੇ ਵਿੱਚ ਬੰਦ ਕੀਤੀਆਂ ਗਈਆਂ, ਤਮਾਮ ਚੀਜ਼ਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਸਾਡੇ ਨਾਲ ਜਗਮੀਤ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਕੀ ਕੁਝ ਪੂਰਾ ਤੁਹਾਡਾ ਪ੍ਰੋਸੈਸ ਰਹੇਗਾ, ਕਿਉਂਕਿ ਤਿੰਨ ਦਿਨ ਦੇ ਲਈ ਪੰਜਾਬ ਦੀ ਅਸੀਂ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਲੋਕ ਜਿਹੜੇ ਨੇ ਉਹ ਸਫ਼ਰ ਕਰਦੇ ਨੇ ਇਹਨਾਂ ਬੱਸਾਂ ਦੇ ਉੱਤੇ।
ਮੇਰਾ ਨਾਮ ਜਗਜੀਤ ਸਿੰਘ, ਸੀਨੀਅਰ ਮੀਤ ਪ੍ਰਧਾਨ ਸੂਬਾ ਆਗੂ Punbus P R T C contract worker union ਪੱਚੀ ਬਟੇ ਗਿਆਰਾਂ ਡਿਪੂ ਚੰਡੀਗੜ੍ਹ। ਮੈਡਮ, ਇਹ ਜਿਹੜੀ ਛੇ, ਸੱਤ, ਅੱਠ ਤਰੀਕ ਦੀ ਹੜਤਾਲ ਹੋ ਰਹੀ ਹੈ, ਪਹਿਲਾਂ ਸਾਡੀ ਮੁੱਖ ਮੰਤਰੀ ਜੀ ਨਾਲ ਇੱਕ ਜੁਲਾਈ ਦੋ ਹਜ਼ਾਰ ਚੌਵੀ ਨੂੰ ਮੀਟਿੰਗ ਹੋਈ ਸੀ, ਜਿਹਦੇ ਵਿੱਚ ਉਹਨਾਂ ਨੇ ਇੱਕ ਮਹੀਨੇ ਦਾ ਸਮਾਂ ਮੰਗਿਆ ਸੀ ਸਾਡੇ ਤੋਂ ਵੀ ਪਾਲਿਸੀ ਬਣਾ ਕੇ ਅਸੀਂ ਤੁਹਾਡੀ ਅਤੇ ਤੁਹਾਨੂੰ ਅਸੀਂ ਪੱਕੇ ਕਰਾਂਗੇ, ਜਿਹਦੇ ਵਿੱਚ ਆਊਟਸੋਰਸਿੰਗ ਵਾਲੇ ਸੀ ਉਹਨਾਂ ਨੂੰ ਕੰਟਰੈਕਟ 'ਤੇ ਕਰਨ ਦਾ ਵਾਅਦਾ ਕੀਤਾ ਗਿਆ ਸੀ ਅਤੇ ਕੰਟਰੈਕਟ ਵਾਲਿਆਂ ਨੂੰ ਜਿਹੜਾ ਪੱਕੇ ਕਰਨ ਦਾ ਵਾਅਦਾ ਕੀਤਾ ਗਿਆ ਸੀਗਾ। ਉਹਦੇ ਸੰਬੰਧ ਵਿੱਚ ਅੱਜ ਸੱਤ ਮਹੀਨੇ ਬੀਤ ਚੁੱਕੇ ਨੇ, ਪਰ ਸਾਡੀ ਕੋਈ ਵੀ ਜਿਹੜੀ ਪਾਲਿਸੀ ਹੈ ਉਹ ਕੋਈ ਬਣ ਕੇ ਸਾਹਮਣੇ ਨਹੀਂ ਆਈ ਅਤੇ ਨਾ ਹੀ ਸਾਡਾ ਕੋਈ ਠੋਸ ਹੱਲ ਕੱਢਿਆ ਗਿਆ। ਇਸ ਕਰਕੇ ਸਾਨੂੰ ਛੇ, ਸੱਤ, ਅੱਠ ਤਰੀਕ ਦੀ ਮਜਬੂਰਨ ਹੜਤਾਲ ਕਰਨੀ ਪੈ ਰਹੀ ਹੈ।
ਜੀ, ਇਹ ਹੜਤਾਲ ਪੂਰੇ ਪੰਜਾਬ ਦੇ ਵਿੱਚ ਰਹੇਗੀ, ਉਸ ਤੋਂ ਇਲਾਵਾ ਕਿੱਥੇ-ਕਿੱਥੇ ਜਿਹੜੀ ਇਹ ਹੜਤਾਲ ਰਹਿਣ ਵਾਲੀ ਹੈ?
ਪੂਰਾ ਪੰਜਾਬ ਤਾਂ ਹੀ ਬੰਦ ਹੋਊਗਾ ਹੀ ਹੋਊਗਾ, ਬਾਕੀ ਸਾਡੇ ਅਦਰ ਸਟੇਟ ਕਿਤੇ ਵੀ ਜੋ ਟਾਈਮ ਜਾਂਦੇ ਨੇ ਉਹ ਸਾਰੇ ਹੀ ਬੰਦ ਹੋਣਗੇ, ਚਾਹੇ ਜੇ ਐਂਡ ਕੇ ਹੋਇਆ, ਹਿਮਾਚਲ ਹੋਇਆ ਜਾਂ ਰਾਜਸਥਾਨ ਵਗੈਰਾ, ਸਾਰੇ ਬੰਦ ਰਹੂਗੀ ਸਰਵਿਸ।
ਜੀ, ਉਸ ਦੇ ਨਾਲ ਹੀ ਜੇ ਅਸੀਂ ਮੰਗਾਂ ਦੀ ਗੱਲ ਕਰੀਏ ਤਾਂ ਕਿਹੜੀਆਂ-ਕਿਹੜੀਆਂ ਅਜਿਹੀਆਂ ਮੰਗਾਂ ਨੇ ਜਿਸ ਕਰਕੇ ਤੁਹਾਨੂੰ ਇਹ ਤਿੰਨ ਦਿਨਾਂ ਦਾ ਠੋਸ ਕਦਮ ਚੁੱਕਣਾ ਪਿਆ? ਕਿਉਂਕਿ ਤੁਹਾਨੂੰ ਵੀ ਪਤਾ ਹੈ ਕਿ ਲਗਾਤਾਰ ਲੋਕ ਜਿਹੜੇ ਨੇ ਉਦੋਂ ਬਹੁਤ ਪਰੇਸ਼ਾਨ ਹੁੰਦੇ ਨੇ ਜਦੋਂ ਵੀ PRTC punbus ਦੇ ਵੱਲੋਂ ਜਿਹੜੀ ਹੜਤਾਲ ਕੀਤੀ ਜਾਂਦੀ ਹੈ।
ਮੈਡਮ, ਇਹ ਸਾਡੇ ਦੋ ਹਜ਼ਾਰ ਅੱਠ ਤੋਂ ਜੋ ਭਰਤੀ ਕੀਤੇ ਹੋਏ ਮੁਲਾਜ਼ਮ ਨੇ ਅਤੇ ਉਹਨਾਂ ਨੂੰ ਪੱਕੇ ਕਰਨ ਦਾ, ਜੋ ਆਊਟਸੋਰਸਿੰਗ ਵਾਲੇ ਨੇ ਉਹਨਾਂ ਨੂੰ ਪੱਕੇ ਕਰਨ ਵਾਸਤੇ ਅਤੇ ਕੰਟਰੈਕਟ ਵਾਲੇ ਜਿਹੜੇ ਬੰਦੇ ਨੇ, ਚੌਦਾਂ 'ਚ ਸਾਡੀ ਭਰਤੀ ਹੋਈ ਸੀਗੀ, ਯੂਨੀਵਰਸਿਟੀ ਦਾ ਪੇਪਰ ਲੈ ਕੇ ਭਰਤੀ ਕੀਤੀ ਗਈ ਸੀ। ਨਾ ਤਾਂ ਡਿਪਾਰਟਮੈਂਟ ਨੇ ਜਿਹੜੇ ਸਰਕਾਰ ਨੇ ਜਿਹੜੇ ਯੂਨੀਵਰਸਿਟੀ ਤੋਂ ਪੇਪਰ ਦੇ ਕੇ ਆਏ ਨੇ ਉਹਨਾਂ ਨੂੰ ਆਪਣੇ ਮੁਲਾਜ਼ਮ ਸਮਝਦੀ ਹੈ ਅਤੇ ਨਾ ਹੀ ਜੋ ਅੱਠ ਦੋ ਹਜ਼ਾਰ ਅੱਠ ਤੋਂ ਕੰਮ ਕਰ ਰਹੇ ਨੇ ਉਹਨਾਂ ਨੂੰ ਆਪਣੇ ਸਮਝਦੀ ਹੈ। ਸਾਨੂੰ ਦੋ ਦੋ ਸੋਲਾਂ ਅਠਾਰਾਂ ਸਾਲ ਹੋ ਗਏ ਕੰਮ ਕਰਦਿਆਂ ਨੂੰ, ਪਰ ਸਾਡੇ ਕਿਸੇ ਨੂੰ ਵੀ ਹਜੇ ਤੱਕ ਪੱਕਾ ਜੋ ਰੈਗੂਲਰ ਨਹੀਂ ਕੀਤਾ ਗਿਆ।
ਜੀ, ਉਸ ਦੇ ਨਾਲ ਹੀ ਤੁਹਾਡੀ ਕੋਈ ਟਰਾਂਸਪੋਰਟ ਮੰਤਰੀ ਦੇ ਨਾਲ ਮੀਟਿੰਗ ਹੋਈ ਹੈ ਇਸ ਨੂੰ ਲੈ ਕੇ?
ਸਾਡੀਆਂ ਹੁਣ ਤੱਕ ਦੋ ਤਿੰਨ ਮੀਟਿੰਗਾਂ ਹੋ ਚੁੱਕੀਆਂ, ਜਿਹਦੇ ਵਿੱਚ ਕੋਈ ਵੀ ਠੋਸ ਹੱਲ ਨਹੀਂ ਕੱਢਿਆ ਜਾਂਦਾ। ਆਈ ਵਾਰ ਸਾਨੂੰ ਕੋਈ ਨਾ ਕੋਈ ਲਾਰਾ ਲਾ ਕੇ ਤੋਰ ਦਿੱਤਾ ਜਾਂਦਾ, ਮਹੀਨੇ ਪੰਦਰਾਂ ਦਿਨਾਂ ਦਾ ਟਾਈਮ ਦੇ ਕੇ ਫਿਰ ਤਿੰਨ ਮਹੀਨੇ ਲੰਘ ਜਾਂਦੇ ਆ, ਤਾਂ ਉਹਦੇ ਕਰਕੇ ਕੋਈ ਵੀ ਹੱਲ ਨਹੀਂ ਕੱਢਿਆ ਜਾ ਰਿਹਾ ਸਾਡਾ। ਸਾਡੀ ਹੁਣ ਜਿਹੜੀ ਮੁੱਖ ਮੰਗ ਹੈ, ਸਾਡੀ ਮੰਗ ਇਹ ਹੈ ਵੀ ਸਾਡੀ ਸੀ ਐਮ ਸਾਹਿਬ ਨਾਲ ਪਹਿਲਾਂ ਜੋ ਮੀਟਿੰਗ ਹੋਈ ਸੀ, ਅਸੀਂ ਉਹਦੇ ਪੱਧਰ 'ਤੇ ਸੀ ਐਮ ਸਾਹਿਬ ਨਾਲ ਮੀਟਿੰਗ ਕਰਨੀ ਚਾਹੁੰਦੇ ਹਾਂ, ਅਸੀਂ ਟਰਾਂਸਪੋਰਟ ਮੰਤਰੀ ਸਾਹਿਬ ਨਾਲ ਮੀਟਿੰਗ ਨਹੀਂ ਕਰਨਾ ਚਾਹੁੰਦੇ।
ਜੀ, ਉਸ ਦੇ ਨਾਲ ਹੀ ਤੁਹਾਡੇ ਵੱਲੋਂ ਕੋਈ ਘਿਰਾਓ ਦੀ ਜਿਹੜੀ ਕਾਲ ਹੈ ਉਹ ਵੀ ਦਿੱਤੀ ਗਈ ਸੀ, ਉਸ ਦਾ ਕੀ ਸਮਾਂ ਰਹੇਗਾ?
ਮੈਡਮ, ਜੋ ਹੜਤਾਲ ਆ ਉਹ ਅੱਜ ਸਾਡੀ ਰਾਤ ਬਾਰਾਂ ਵਜੇ ਤੋਂ ਚੱਲ ਪਊਗੀ। ਕੱਲ੍ਹ ਛੇ ਤਰੀਕ ਜੋ ਅਸੀਂ ਡਿਪੂ ਦੇ ਵਿੱਚ ਬਹਿ ਕੇ ਆਪਣਾ ਮੁਜ਼ਾਹਰਾ ਕਰਾਂਗੇ ਅਤੇ ਕੱਲ੍ਹ ਸ਼ਾਮ ਨੂੰ ਛੇ ਤਰੀਕ ਨੂੰ ਜੋ ਬਾਹਰ ਦੇ ਡਿਪੂ ਨੇ ਚੰਡੀਗੜ੍ਹ ਪਹੁੰਚਣੇ ਸ਼ੁਰੂ ਹੋ ਜਾਣਗੇ। ਪਰਸੋਂ ਨੂੰ ਅਸੀਂ ਸੱਤ ਤਰੀਕ ਨੂੰ ਸੁਬਾਹ ਗਿਆਰਾਂ ਬਾਰਾਂ ਵਜੇ ਦੇ ਕਰੀਬ ਟਰਮ ਚੀਫ ਮਿਨਿਸਟਰ ਦੀ ਕੋਠੀ ਵੱਲ ਨੂੰ ਚੰਡੀਗੜ੍ਹ ਨੂੰ ਚਾਲੇ ਪਾਵਾਂਗੇ ਅਤੇ ਸੀ ਐਮ ਸਾਹਿਬ ਦੀ ਕੋਠੀ ਦਾ ਘਿਰਾਓ ਕਰਾਂਗੇ।
ਜੀ ਬਿਲਕੁਲ। ਇਸ ਤੋਂ ਪਹਿਲਾਂ ਵੀ ਤੁਹਾਡੇ ਨਾਲ ਬਹੁਤ ਸਾਰੀਆਂ ਮੀਟਿੰਗਾਂ ਕੀਤੀਆਂ ਜਾਂਦੀਆਂ ਨੇ, ਜਦੋਂ ਵੀ ਤੁਹਾਡੀ ਹੜਤਾਲ ਹੁੰਦੀ ਹੈ ਇਹ ਤੋਂ ਬਾਅਦ ਹੀ ਕਿਤੇ ਨਾ ਕਿਤੇ ਅਸਰ ਜਿਹੜਾ ਹੈ ਉਹ ਸਰਕਾਰ ਦੇ ਵਿੱਚ ਨਜ਼ਰ ਆਉਂਦਾ ਹੈ, ਕਿਉਂਕਿ ਲੋਕ ਪਰੇਸ਼ਾਨ ਹੁੰਦੇ ਨੇ। ਫਿਰ ਇੱਕ ਮੀਟਿੰਗ ਹੁੰਦੀ ਹੈ, ਫਿਰ ਹੌਸਲਾ ਦੇ ਦਿੱਤਾ ਜਾਂਦਾ ਹੈ ਤੇ ਤੁਹਾਡੇ ਵੱਲੋਂ ਹੜਤਾਲ ਜਿਹੜੀ ਹੈ ਉਹ ਖਤਮ ਕਰ ਦਿੱਤੀ ਜਾਂਦੀ ਹੈ। ਇਸ ਵਾਰ ਕੁਝ ਅਜਿਹਾ ਦੇਖਣ ਨੂੰ ਮਿਲੇਗਾ?
ਬਿਲਕੁਲ ਜੀ, ਸਾਡੇ ਨਾਲ ਇਹੀ ਕੁਝ ਹੋ ਰਿਹਾ। ਪੰਜ ਸੱਤ ਮੀਟਿੰਗਾਂ ਸੀ ਇੱਕ ਟਰਾਂਸਪੋਰਟ ਮੰਤਰੀ ਨਾਲ ਹੋ ਲਈਆਂ ਸਾਡੀਆਂ, ਜਿਹਦੇ 'ਚ ਕਿ ਝੂਠੇ ਲਾਰੇ ਮਿਲ ਰਹੇ ਆ। ਜਦੋਂ ਇਹਦੀ ਤਿੰਨ ਸਾਲ ਹੋ ਗਏ ਸਰਕਾਰ ਬਣੀ ਹੈ, ਸਾਡੀਆਂ ਕੁਝ ਜਾਇਜ਼ ਮੰਗਾਂ ਇਹੋ ਜਿਹੀਆਂ ਇਹੋ ਜਿਹੀਆਂ ਜਿਹਦੇ 'ਚ ਅਸੀਂ ਕਹਿੰਦੇ ਵੀ ਬੱਸਾਂ ਪਾਈਆਂ ਜਾਣ, ਕਿਉਂਕਿ ਇਸ ਟਾਈਮ ਜਿਹੜੀ ਆਪਾਂ ਸਹੂਲਤ ਦੇ ਰਹੀ ਹੈ ਸਰਕਾਰ ਆਧਾਰ ਕਾਰਡ ਵਾਲੀ, ਉਹਦੇ ਵਿੱਚ ਇਸ ਟਾਈਮ ਸਾਡੇ ਕੋਲ ਗੱਡੀਆਂ ਨਹੀਂ ਹੈਗੀਆਂ। ਅਸੀਂ ਇਹ ਮੰਗ ਵੀ ਹੈਗੀ ਸਾਡੀ ਵੀ ਸਾਡੀਆਂ ਜਿਹੜੀਆਂ ਗੱਡੀਆਂ ਹੈ ਉਹ ਵਧਾਈਆਂ ਜਾਣ। ਦਸ ਹਜ਼ਾਰ ਗੱਡੀਆਂ ਦੀ ਮੰਗ ਕਰਦੇ ਹਾਂ ਅਸੀਂ, ਬੱਸਾਂ ਦੀ ਮੰਗ ਕਰਦੇ ਹਾਂ, ਤੇ ਮੰਗਾਂ ਸਾਰੀਆਂ ਜਾਇਜ਼ ਤੇ ਹੱਕੀ ਹੈ। ਪਰ ਮੰਤਰੀ ਸਾਹਿਬ ਵੱਲੋਂ ਇਹ ਵੀ ਪ੍ਰਚਾਰ ਕੀਤਾ ਜਾ ਰਿਹਾ ਵੀ ਮੁਲਾਜ਼ਮ ਨਜਾਇਜ਼ ਧੱਕਾ ਕਰ ਰਹੇ ਆ, ਕੁਛ ਜਾਇਜ਼ ਮੰਗਾਂ ਨਜਾਇਜ਼ ਮੰਗਾਂ ਸਾਨੂੰ ਕਹਿ ਰਹੇ ਆ। ਤੋ ਇਸ ਵਾਰ ਤਾਂ ਇਹ ਹੈ ਜੀ, ਜੇ ਸੀਐਮ ਸਾਹਿਬ ਸਾਡੇ ਨਾਲ ਟੇਬਲ ਟਾਕ ਕਰਨਗੇ ਤਾਂ ਇਹ ਪ੍ਰੋਗਰਾਮ ਪੋਸਟਪੋਨ ਹੋ ਸਕਦਾ ਹੈ ਜਾਂ ਕੰਮ ਹੜਤਾਲ ਚੱਲ, ਨਹੀਂ ਤਾਂ ਇਹ ਕੰਮ ਸਿਰੇ ਜਾਊਗਾ ਜੀ। ਇਸ ਟਾਈਮ ਆਰ ਪਾਰ ਦੀ ਲੜਾਈ ਲੜਨੇ ਦਾ ਮੁਲਾਜ਼ਮ ਸਾਡੇ ਤਿਆਰ ਹੋਏ ਪਏ।
ਜੀ ਬਿਲਕੁਲ। ਉਸ ਦੇ ਨਾਲ ਹੀ ਤੁਸੀਂ ਤਿੰਨ ਦਿਨ ਦੀ ਜਿਹੜੀ ਕਾਲ ਇਹ ਦਿੱਤੀ ਹੈ, ਜੇਕਰ ਤਿੰਨ ਦਿਨਾਂ ਦੇ ਵਿੱਚ ਕੋਈ ਹੱਲ ਨਾ ਹੋਇਆ ਜਾਂ ਟਰਾਂਸਪੋਰਟ ਮੰਤਰੀ ਜਾਂ ਫਿਰ ਮੁੱਖ ਮੰਤਰੀ ਪੰਜਾਬ ਦੇ ਵੱਲੋਂ ਕੋਈ ਮੀਟਿੰਗ ਨਾ ਬੁਲਾਈ ਗਈ, ਤਾਂ ਫਿਰ ਅਗਲਾ ਕਦਮ ਕੀ ਰਹੇਗਾ?
ਅਗਲਾ ਸਾਡੀ ਜੋ ਸਾਨੂੰ ਸੈਂਟਰ ਬਾਡੀ ਅਨਾਉਂਸ ਕਰੇਗੀ, ਕੁਛ ਵੀ ਤਿੱਖੇ ਸੰਘਰਸ਼, ਕੋਈ ਰੋਡ ਬਲੋਕ ਜਾਂ ਕੁਛ ਹੋਰ, ਤੇ ਉਹ ਜਿੱਦਾਂ ਦਾ ਪ੍ਰੋਗਰਾਮ ਦੇਗੀ, ਸਾਡੇ ਸਮੂਹ ਵਰਕਰ ਇਹ 'ਤੇ ਫੁੱਲ ਚੜਾਉਣਗੇ। ਕੁਛ ਵੀ ਹੋ ਸਕਦਾ, ਕੋਈ ਵੀ ਤਿੱਖੇ ਸੰਘਰਸ਼, ਜਿੱਥੇ ਵੀ ਸਾਨੂੰ ਜਿੱਦਾਂ ਦੀ ਵੀ ਡਿਊਟੀ ਲਾਈ ਜਾਏਗੀ, ਸਾਡੀ ਯੂਨੀਅਨ ਵੱਲੋਂ ਪੂਰਾ ਪਹਿਰਾ ਦਿੱਤਾ ਜਾਊਗਾ ਉਹ 'ਤੇ।
ਜੀ, ਉਸ ਦੇ ਨਾਲ ਹੀ ਕੱਚੇ ਤੋਂ ਇੱਕ ਗੱਲ ਜਿਹੜੀ ਸਾਹਮਣੇ ਆਉਂਦੀ ਹੈ, ਹਮੇਸ਼ਾ ਹੀ ਅਸੀਂ ਦੇਖਦੇ ਹਾਂ ਲੰਬੇ ਸਮੇਂ ਤੋਂ ਜਿਹੜੀ ਆ ਇੱਕੋ ਮੰਗ ਹੁੰਦੀ ਹੈ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕੀਤਾ ਜਾਵੇ। ਕਿੰਨਾ ਕੁ ਲੰਬਾ ਸਮਾਂ ਹੋ ਗਿਆ ਉਹਨਾਂ ਮੁਲਾਜ਼ਮਾਂ ਨੂੰ ਕੰਮ ਕਰਦੇ ਹੋਏ ਪੀਆਰਟੀਸੀ ਦੇ ਵਿੱਚ, ਜਿਨ੍ਹਾਂ ਨੂੰ ਹਾਲੇ ਤੱਕ ਪੱਕਾ ਨਹੀਂ ਕੀਤਾ ਗਿਆ?
ਬਿਲਕੁਲ ਜੀ, ਸਾਡੇ ਕੋਲ ਦੋ ਹਜ਼ਾਰ ਸੱਤ ਤੋਂ ਪਹਿਲਾ ਬੈਚ ਆਉਣਾ ਸ਼ੁਰੂ ਹੋ ਗਿਆ ਸੀਗਾ ਜੀ ਪਨਬੱਸ ਦੇ ਵਿੱਚ, ਤੇ ਉਹ ਤੋਂ ਬਾਅਦ ਇਹ ਸਾਨੂੰ ਕਹਿ ਦਿੰਦੇ ਬੈਕਡੋਰ ਐਂਟਰੀਆਂ, ਕਿਉਂਕਿ ਪਰ ਇਹ ਇਹੋ ਜਿਹੀ ਕੋਈ ਇਹਦੇ 'ਚ ਗੱਲਬਾਤ ਨਹੀਂ ਹੈ ਵੀ ਬੈਕਡੋਰ ਐਂਟਰੀ ਕਹਿ ਦਿੰਦੇ ਆਊਟਸੋਰਸ ਨੂੰ ਆਪਾਂ। ਇਹਦੇ 'ਚ ਬਿਲਕੁਲ ਸਾਡੇ ਟੈਸਟ ਲਏ ਗਏ ਆ, ਡਰਾਈਵਰਾਂ ਦਾ ਡਰਾਈਵਿੰਗ ਟੈਸਟ ਹੁੰਦਾ ਹੈ, ਕਮੇਟੀ ਬਣਾਈ ਜਾਂਦੀ ਹੈ, ਕਾਗਜ਼ਾਤ ਚੈੱਕ ਹੁੰਦੇ ਹੈ ਅਤੇ ਉਹ ਤੋਂ ਬਾਅਦ ਮੈਡੀਕਲ ਹੁੰਦੇ ਹੈ ਅਤੇ ਪੁਲਿਸ ਵੈਰੀਫਿਕੇਸ਼ਨਾਂ ਹੁੰਦੀਆਂ, ਸਾਰਾ ਕੁਝ ਹੁੰਦਾ, ਪਰ ਸਰਕਾਰ ਦੀ ਨੀਅਤ ਸਾਫ਼ ਨਾ ਹੋਣ ਕਾਰਨ ਇਹ ਇੱਦਾਂ ਦੀਆਂ ਗੱਲਾਂ ਕਰਕੇ ਝੂਠਾ ਗੁੰਮਰਾਹ ਕਰਦੇ ਆ ਲੋਕਾਂ ਨੂੰ ਵੀ ਬੈਕਡੋਰ ਐਂਟਰੀਆਂ ਜਾਂ, ਕਿਉਂਕਿ ਇਹਨਾਂ ਦੇ ਵਿਚੋਲੀਏ ਪਾਏ ਹੋਏ ਆ। ਅਤੇ ਜਿਹੜੇ ਸੀ ਐਮ ਸਾਹਿਬ ਜਾਂ ਸਾਡੇ ਮੰਤਰੀ ਸਾਹਿਬ ਸਾਨੂੰ ਵੋਟਾਂ ਤੋਂ ਪਹਿਲਾਂ ਕਹਿੰਦੇ ਹੁੰਦੇ ਸੀਗੇ ਕਿ ਅਸੀਂ ਆਹ ਠੇਕੇਦਾਰ ਵਿੱਚੋਂ ਕੱਢ ਦਾਂਗੇ, ਅਸੀਂ ਇਸ ਬਾਰੇ ਵੀ ਦੋ ਮੀਟਿੰਗਾਂ ਤਿੰਨ ਮੀਟਿੰਗਾਂ 'ਚ ਚਰਚਾ ਖੁੱਲ੍ਹ ਕੇ ਕਰੀ ਹੈ ਮੰਤਰੀ ਸਾਹਿਬ ਨਾਲ, ਅਤੇ ਇਹ 'ਤੇ ਵੀ ਉਹਨਾਂ ਦਾ ਕੋਈ ਸਾਫ਼ ਸਪਸ਼ਟੀਕਰਨ ਨਹੀਂ ਹੈ ਵੀ ਅਸੀਂ ਇਹਨਾਂ ਠੇਕੇਦਾਰਾਂ ਨੂੰ ਕੱਢ ਦਾਂਗੇ। ਅਤੇ ਸਮਾਂ ਕਿ ਬਾਹਰੋਂ ਲਿਆ ਲਿਆ ਕੇ ਪਹਿਲਾਂ ਜਿਹੜੇ ਠੇਕੇਦਾਰ ਸੀ ਪੰਜਾਬ ਦੇ ਸੀ, ਹੁਣ ਤਾਂ ਹਰਿਆਣੇ ਤੋਂ ਸੀ ਐਮ ਸਾਹਿਬ ਦੇ ਏਰੀਏ 'ਚੋਂ ਕਿੱਥੋਂ ਆਏ ਆ ਸਾਨੂੰ ਨਹੀਂ ਪਤਾ, ਨਵੇਂ ਹੀ ਇੱਕ ਠੇਕੇਦਾਰ ਲਿਆ ਕੇ ਸਾਡੇ 'ਤੇ ਥੋਪ ਦਿੱਤਾ ਗਿਆ। ਅਤੇ ਕੱਚੇ ਵਾਲਾ ਸ਼ਬਦ ਜਿਹੜਾ ਸਾਡੇ 'ਤੇ ਵਰਤਿਆ ਜਾਂਦਾ ਹੈ, ਪਰ ਅਸੀਂ ਸੇਵਾ ਦੇ ਰਹੇ ਹਾਂ ਲੋਕਾਂ ਲਈ, ਪੰਜਾਬ ਦੀ ਗੌਰਮੈਂਟ ਲਈ ਸੇਵਾ ਦੇ ਰਹੇ ਹਾਂ, ਪਰ ਸਾਨੂੰ ਜਿਹੜੀ ਕੋਈ ਫੈਸਿਲਿਟੀ ਜਿਹੜੀ ਹੈ ਉਹ ਕੋਈ ਪੰਜਾਬ ਸਰਕਾਰ ਵੱਲੋਂ ਹੈ ਨਹੀਂ।
ਜੀ ਬਿਲਕੁਲ, ਹੋਰ ਵੀ ਅਸੀਂ ਗੱਲਬਾਤ ਕਰਾਂਗੇ ਸਾਡੇ ਨਾਲ ਹੋਰ ਵੀ ਜਿਹੜੇ ਇੱਥੇ ਮੌਜੂਦ ਨੇ। ਮੁੱਖ ਜੇ ਅਸੀਂ ਮੰਗਾਂ ਦੀ ਗੱਲ ਕਰੀਏ ਤਾਂ ਕਿਹੜੀਆਂ-ਕਿਹੜੀਆਂ ਮੰਗਾਂ ਨੇ?
ਸਾਡੀਆਂ ਮੁੱਖ ਮੰਗਾਂ ਮੇਨ ਜੋ ਕਿ ਕੱਚੇ ਕਾਮੇ ਆ, ਉਹਨਾਂ ਨੂੰ ਪੱਕਾ ਕੀਤਾ ਜਾਏ, ਠੇਕੇਦਾਰੀ ਸਿਸਟਮ ਖਤਮ ਕਰਕੇ ਪੱਕੀ ਭਰਤੀ ਦਾ ਪ੍ਰਬੰਧ ਕੀਤਾ ਜਾਏ ਅਤੇ ਜੋ ਕਿ ਸੋ ਆਪਣੀਆਂ ਰੋਡਵੇਜ਼ 'ਚ ਜਾਂ ਪਨਬੱਸ 'ਚ ਦਸ ਹਜ਼ਾਰ ਬੱਸ ਪਾਈ ਜਾਵੇ।
ਜੀ ਜੀ ਬਿਲਕੁਲ, ਉਸ ਦੇ ਨਾਲ ਹੀ ਜਿਵੇਂ ਇਹਨਾਂ ਦੇ ਨਾਲ ਵੀ ਗੱਲਬਾਤ ਹੋਈ, ਇਹਨਾਂ ਦੇ ਵੱਲੋਂ ਵੀ ਇਹੀ ਕਹਿਣਾ ਹੈ ਕਿ ਸਰਕਾਰ ਦੇ ਵੱਲੋਂ ਸੁਣੀ ਨਹੀਂ ਜਾ ਰਹੀ, ਪਰ ਜਦੋਂ ਵੀ ਪ੍ਰਦਰਸ਼ਨ ਹੁੰਦੇ ਨੇ ਉਦੋਂ ਬਾਅਦ ਕਿਤੇ ਨਾ ਕਿਤੇ ਸਰਕਾਰ ਸੁਣਦੀ ਵੀ ਹੈ ਤੇ ਉਹਨਾਂ ਤੇ ਅਸਰ ਵੀ ਜਿਹੜਾ ਹੈ ਉਹ ਨਜ਼ਰ ਆਉਂਦਾ ਹੈ। ਜਿਸ ਤਰ੍ਹਾਂ ਪਹਿਲਾਂ ਦਿਨਾਂ ਦੇ ਵਿੱਚ ਵੀ ਸਾਨੂੰ ਨਜ਼ਰ ਆਇਆ, ਜਿਸ ਤਰ੍ਹਾਂ ਤੁਸੀਂ ਬਾਕੀ ਜਥੇਬੰਦੀਆਂ ਜਦੋਂ ਭਾਵੇਂ ਕੋਈ ਕਿਸਾਨ ਪ੍ਰਦਰਸ਼ਨ ਕਰਦਾ ਹੈ, ਤੁਸੀਂ ਹਮੇਸ਼ਾ ਪੀਆਰਟੀਸੀ ਯੂਨੀਅਨ ਜਿਹੜੀ ਹੈ ਉਹ ਸਾਥ ਦਿੰਦੀ ਹੈ। ਇਸ ਵਾਰ ਕੀ ਕਿਸੇ ਹੋਰ ਜਥੇਬੰਦੀ ਜਾਂ ਕਿਸੇ ਹੋਰ ਯੂਨੀਅਨ ਦਾ ਵੀ ਸਾਥ ਮੰਗਿਆ?
ਸਾਨੂੰ ਸਾਰੀਆਂ ਭਰਾਤਰੀ ਜਥੇਬੰਦੀਆਂ ਅਤੇ ਕਿਸਾਨ ਯੂਨੀਅਨ ਅਤੇ ਹੋਰ ਵੀ ਜੋ ਹਰਿਆਣਾ ਰੋਡਵੇਜ ਹੈ, ਸਾਰੀਆਂ ਯੂਨੀਅਨ ਦਾ ਸਾਨੂੰ ਸਮਰਥਨ ਅੱਜ ਪਹੁੰਚਿਆ ਅਤੇ ਉਹ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹੋਏ ਹਨ ਅਤੇ ਅਸੀਂ ਵੀ ਉਹਨਾਂ ਦੇ ਨਾਲ ਖੜ੍ਹਦੇ ਹਾਂ। ਇਹ ਸਾਡੀ ਜਿਹੜੀ ਯੂਨੀਅਨ ਹੈ, ਇਹ ਸੰਘਰਸ਼ੀ ਯੂਨੀਅਨ ਹੈ। ਇਹ ਹਰ ਇੱਕ ਜੋ ਵੀ ਅੱਜ ਤੱਕ ਅਸੀਂ ਪ੍ਰਾਪਤ ਕੀਤਾ, ਉਹ ਸੰਘਰਸ਼ ਦੇ ਨਾਲ ਹੀ ਕੀਤਾ। ਸਾਨੂੰ ਸਰਕਾਰ ਨੇ ਇਸ ਤਰ੍ਹਾਂ ਅੱਜ ਤੱਕ ਕੁਝ ਨਹੀਂ ਦਿੱਤਾ।
ਜੀ ਬਿਲਕੁਲ। ਸਰ, ਮੇਰਾ ਆਖਰੀ ਸਵਾਲ ਹੈ, ਚੰਡੀਗੜ੍ਹ ਦੇ ਵਿੱਚ ਜਿਹੜੀਆਂ ਬੱਸਾਂ ਆਉਂਦੀਆਂ ਨੇ ਉਹ ਚੰਡੀਗੜ੍ਹ ਤੱਕ ਵੀ ਨਹੀਂ ਪਹੁੰਚਣਗੀਆਂ ਜਾਂ ਫਿਰ ਇਹ ਮੋਹਾਲੀ ਤੱਕ ਜਾਂ ਕਹਿ ਦਈਏ ਪੰਜਾਬ ਤੱਕ ਹੀ ਸੀਮਤ ਰਹੇਗਾ? ਥੋੜਾ ਰੋਡ ਮੈਪ ਦੱਸ ਦਿਓ।
ਨਹੀਂ ਮੈਡਮ, ਜੋ ਵੀ ਸਾਡੀ ਪੰਜਾਬ ਰੋਡਵੇਜ਼ ਜਾਂ ਪਨਬੱਸ ਦੀ ਗੱਡੀ ਹੈ, ਉਹ ਕੋਈ ਵੀ ਪੂਰੇ ਪੰਜਾਬ 'ਚ ਕਿਤੇ ਵੀ ਨਹੀਂ ਜਾਊਗੀ। ਚੰਡੀਗੜ੍ਹ ਤਾਂ ਨਹੀਂ, ਉਹ ਕਿਤੇ ਡਿਪੂ ਤੋਂ ਬਾਹਰ ਹੀ ਨਹੀਂ ਗੱਡੀ ਜਾਊਗੀ। ਸਾਰੇ ਜੋ ਸਾਡੇ ਸਟਾਫ ਹੈ ਉਹ ਡਿਪੂਆਂ 'ਤੇ ਬਹਿ ਕੇ ਵਿੱਚ ਹੀ ਪ੍ਰਦਰਸ਼ਨ ਕਰਨਗੇ, ਕੋਈ ਵੀ ਰੋਡ 'ਤੇ ਗੱਡੀ ਲੈ ਕੇ ਨਹੀਂ ਜਾਊਗਾ।
ਜੀ, ਮਤਲਬ ਰੋਡ ਤੇ ਕੋਈ ਵੀ ਗੱਡੀ ਕੱਲ੍ਹ ਨੂੰ ਨਜ਼ਰ ਨਹੀਂ ਆਵੇਗੀ?
ਨਹੀਂ ਜੀ।
ਜੀ ਬਿਲਕੁਲ, ਤਾਂ ਕਹਿ ਸਕਦੇ ਹਾਂ ਕਿ ਪੰਜਾਬ ਰੋਡਵੇਜ਼ ਦੇ ਪਹਿਲਾਂ ਵੀ ਮੁਲਾਜ਼ਮਾਂ ਦੇ ਵੱਲੋਂ ਜਿਹੜੇ ਇਹ ਪ੍ਰਦਰਸ਼ਨ ਕੀਤੇ ਜਾਂਦੇ ਨੇ, ਪਰ ਇਸ ਵਾਰ ਜਿਹੜਾ ਇੱਕ ਠੋਸ ਕਦਮ ਚੁੱਕਿਆ ਗਿਆ ਹੈ। ਤਿੰਨ ਦਿਨ ਦਾ ਇਹ ਪੂਰਾ ਪ੍ਰਦਰਸ਼ਨ ਰਹੇਗਾ, ਸੀਐਮ ਹਾਊਸ ਦਾ ਜਿਹੜਾ ਘਿਰਾਓ ਵੀ ਕੀਤਾ ਜਾਵੇਗਾ, ਪਰ ਮੰਗਾਂ ਜਿਹੜੀਆਂ ਨੇ ਲੰਬੇ ਸਮੇਂ ਤੋਂ ਚੱਲ ਰਹੀਆਂ ਨੇ, ਫਿਰ ਵੀ ਹਾਲੇ ਤੱਕ ਜਿਹੜਾ ਕੋਈ ਹੱਲ ਨਜ਼ਰ ਨਹੀਂ ਆਇਆ। ਤਾਂ ਤਿੰਨ ਦਿਨ ਲਈ ਪੰਜਾਬ ਦੇ ਵਿੱਚ ਜਿਹੜੀਆਂ ਪੀਆਰਟੀਸੀ punbus ਦੀਆਂ ਸੇਵਾਵਾਂ ਨੇ ਉਹ ਬੰਦ ਰਹਿਣਗੀਆਂ। ਵੀਡੀਓ ਜਰਨਲਿਸਟ ਲਾਲਤਾ ਪ੍ਰਸਾਦ ਦੇ ਨਾਲ ਇੰਦਰ ਸਿੱਧੂ, ABP Sanjha, ਚੰਡੀਗੜ੍ਹ।